ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਨ ਜਾ ਰਹੇ ਹਾਂ ਗੱਭਰੂ ਦੇ ਸ਼ੌਂਕ ਦੀ। ਜੇ ਵਧੀਆ ਲੱਗੇ ਬੋਲ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕਹਿੰਦੇ ਕਿੰਨੇ ਕੁ ਪੈਸੇ ਪੂਸੇ ਬਣ ਜਾਂਦੇ, ਕਹਿੰਦੇ ਕਿੰਨੇ ਕੁ ਪੈਸੇ ਪੂਸੇ ਬਣ ਜਾਂਦੇ, ਜਣਾ ਖਣਾ ਹੀ ਸਵਾਲ ਇਹ ਖੜ੍ਹਾ ਕਰਦਾ। ਗੱਭਰੂ ਤਾਂ ਗੱਭਰੂ ਤਾਂ ਸ਼ੌਂਕ ਪੂਰਾ ਕਰਦਾ, ਗੱਭਰੂ ਤਾਂ ਗੱਭਰੂ ਤਾਂ ਸ਼ੌਂਕ ਪੂਰਾ ਕਰਦਾ। ਉਹ ਮੁੰਡਾ ਪੈਸੇ ਲਈ ਗਾਵੇ, ਲੋਕਾਂ ਨੂੰ ਭਰਮ ਪੈ ਗਿਆ ਹੋ। ਪਿੰਡ ਵਿੱਚ ਹੁੰਦਾ ਏ ਨਗਰ ਕੀਰਤਨ, ਹਾਜ਼ਰੀ ਲਵਾ ਦਿੰਨੇ ਆਂ। ਮਾਣ ਕਰਿਆ ਨਾ ਕਿਸੇ ਗੱਲ ਦਾ, ਜੋ ਵੀ ਔੜਦਾ ਹੈ ਸੰਗਤ ਨੂੰ ਸੁਣਾ ਦਿੰਨੇ ਆਂ। ਮਾਣ ਕਰਿਆ ਨਾ ਕਿਸੇ ਗੱਲ ਦਾ, ਜੋ ਵੀ ਔੜਦਾ ਹੈ ਸੰਗਤ ਨੂੰ ਸੁਣਾ ਦਿੰਨੇ ਆਂ। ਜਿਵੇਂ ਜਿਵੇਂ ਗੁਰੂ ਦਿਆਂ ਸ਼ਬਦਾਂ ਨੂੰ ਗਾਵਾਂ, ਜਿਵੇਂ ਜਿਵੇਂ ਗੁਰੂ ਦਿਆਂ ਸ਼ਬਦਾਂ ਨੂੰ ਗਾਵਾਂ, ਸਰੂਰ ਜਾਵੇ ਚੜ੍ਹਦਾ। ਗੱਭਰੂ ਤਾਂ ਗੱਭਰੂ ਤਾਂ ਸ਼ੌਂਕ ਪੂਰਾ ਕਰਦਾ, ਗੱਭਰੂ ਤਾਂ ਗੱਭਰੂ ਤਾਂ ਸ਼ੌਂਕ ਪੂਰਾ ਕਰਦਾ। ਉਹ ਮੁੰਡਾ ਪੈਸੇ ਲਈ ਗਾਵੇ, ਲੋਕਾਂ ਨੂੰ ਭਰਮ ਪੈ ਗਿਆ ਹੋ। ਮੋਰ ਪਤਾ ਨਹੀਂ ਕਦੋਂ ਸਰੀਰ ਛੱਡ ਜਾਵੇ, ਯਾਦਾਂ ਨੂੰ ਸਜਾਈ ਜਾਨੇ ਆਂ। ਪਿੰਡ ਆਪਣੇ ਦਾ ਨਾਂ ਲੋਕਾਂ ਦੀ ਜ਼ਬਾਨ ਤੇ ਚੜ੍ਹਾਈ ਜਾਨੇ ਆਂ। ਪਰ ਪਤਾ ਨਹੀਂ ਕਦੋਂ ਸਰੀਰ ਛੱਡ ਜਾਵੇ, ਯਾਦਾਂ ਨੂੰ ਸਜਾਈ ਜਾਨੇ ਆਂ। ਉਹ ਪਿੰਡ ਆਪਣੇ ਦਾ ਨਾਂ ਲੋਕਾਂ ਦੀ ਜ਼ਬਾਨ ਤੇ ਪਹੁੰਚਾਈ ਜਾਨੇ ਆਂ। ਮੁੰਡਾ ਸੁਬ੍ਹਾ ਸ਼ਾਮ ਰੱਬ ਦਾ ਸ਼ੁਕਰ ਕਰਦਾ, ਮੁੰਡਾ ਸੁਬ੍ਹਾ ਸ਼ਾਮ ਰੱਬ ਦਾ ਸ਼ੁਕਰ ਕਰਦਾ। ਗੱਭਰੂ ਤਾਂ ਗੱਭਰੂ ਤਾਂ ਸ਼ੌਂਕ ਪੂਰਾ ਕਰਦਾ, ਗੱਭਰੂ ਤਾਂ ਗੱਭਰੂ ਤਾਂ ਸ਼ੌਂਕ ਪੂਰਾ ਕਰਦਾ। ਮੁੰਡਾ ਪੈਸੇ ਲਈ ਗਾਵੇ, ਲੋਕਾਂ ਨੂੰ ਭਰਮ ਪੈ ਗਿਆ ਹੋ। rangian ਵਾਲੇ ਦੇ ਜਜ਼ਬਾਤਾਂ ਨੂੰ ਕੋਈ ਕੋਈ ਸਮਝ ਪਾਇਆ ਏ। ਕੁਝ ਕਰਦੇ ਪਿਆਰ ਜਾਨੋਂ ਵੱਧ ਕੇ, ਕਈਆਂ ਨੇ ਮਜ਼ਾਕ ਬਣਾਇਆ ਏ। ਕੁਝ ਕਰਦੇ ਪਿਆਰ ਜਾਨੋਂ ਵੱਧ ਕੇ, ਕਈਆਂ ਨੇ ਮਜ਼ਾਕ ਬਣਾਇਆ ਏ। ਕਿਸੇ ਗੱਲ ਦਾ ਨਾ ਮੰਗਾ ਗਿਲਾ ਕਰਦਾ, ਕਿਸੇ ਗੱਲ ਦਾ ਨਾ ਮੰਗਾ ਗਿਲਾ ਕਰਦਾ। ਗੱਭਰੂ ਤਾਂ ਗੱਭਰੂ ਤਾਂ ਸ਼ੌਂਕ ਪੂਰਾ ਕਰਦਾ, ਗੱਭਰੂ ਤਾਂ ਗੱਭਰੂ ਤਾਂ ਸ਼ੌਂਕ ਪੂਰਾ ਕਰਦਾ। ਉਹ ਮੁੰਡਾ ਪੈਸੇ ਲਈ ਗਾਵੇ, ਲੋਕਾਂ ਨੂੰ ਭਰਮ ਪੈ ਗਿਆ ਹੋ।